ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਸੀ। ਤੀਜੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਗੁਜਰੀ ਰਾਗ ਦੇ ਵਿੱਚ ਸਤਿਗੁਰਾਂ ਦੀ ਬਾਣੀ ਆਰੰਭ ਹੋਈ। ਇਹਦੇ ਪਹਿਲੇ ਸ਼ਲੋਕ ਸੰਪੂਰਨ ਹੋਏ ਸੀ। ਸਤਿਗੁਰਾਂ ਦੇ ਪੰਜ ਸੌ ਅੱਠ ਅੰਗ ਤੇ ਇਹ ਵਾਰ ਆਰੰਭ ਹੋਈ, ਸਿਕੰਦਰ ਬਹਿਰਾਮ ਕੀ ਵਾਰ ਕੀ ਧੂਣੀ ਗਾਵਣੀ। ਇਹ ਵਾਰ ਦਾ ਪਹਿਲਾ ਸ਼ਲੋਕ ਸੰਪੂਰਨ ਹੋਇਆ ਸੀ। ਅਗਲਾ ਦੂਜਾ ਸ਼ਲੋਕ ਪਾਤਸ਼ਾਹ ਜੀ ਗੁਰੂ ਅਮਰਦਾਸ ਪਾਤਸ਼ਾਹ ਜੀ ਆਰੰਭ ਕਰਦੇ ਹਨ ਪੰਜ ਸੌ ਨੌ ਅੰਗ ਤੇ। ਸਤਿਗੁਰਾਂ ਦਾ ਇਹ ਸ਼ਲੋਕ ਆਰੰਭ ਹੁੰਦਾ ਹੈ। ਆਓ ਭਾਈ ਪਾਤਸ਼ਾਹ ਜੀ ਦੇ ਬਚਨ ਸਰਵਣ ਕਰੀਏ। ਸਤਿਗੁਰੂ ਜੀ ਆਪਣੀ ਰਸਨਾ ਤੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਭਾਈ ਇਸ ਸ਼ਲੋਕ ਦੀ ਆਰੰਭਤਾ ਕਰਦੇ ਹਨ ਜੀ। ਸ਼ਲੋਕ ਮਹੱਲਾ ਤੀਜਾ। ਸਾਹਿਬ ਮੇਰਾ ਸਦਾ ਹੈ ਦਿਸੈ ਸ਼ਬਦ ਕਮਾਏ, ਉਹ ਉਹ ਓਹਾਣੀ ਕਦੇ ਨਾਹੇ ਨਾ ਆਵੈ ਨਾ ਜਾਏ। ਸਦਾ ਸਦਾ ਸੋ ਸੇਵੀਐ ਜੋ ਸਭ ਮੈਂ ਰਹੈ ਸਮਾਏ। ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਮਰਦਾਸ ਤੀਜੇ ਪਾਤਸ਼ਾਹ ਜੀ ਸ਼ਬਦ ਦੀ ਰਮਤਾ ਕਰ ਰਹੇ ਹਨ। ਸਾਨੂੰ ਜੀਵਾਂ ਨੂੰ ਪਾਤਸ਼ਾਹ ਜੀ ਉਪਦੇਸ਼ ਬਖਸ਼ਦੇ ਹਨ, ਸਾਹਿਬ ਮੇਰਾ ਸਦਾ ਹੈ ਦਿਸੈ ਸ਼ਬਦ ਕਮਾਏ। ਖੁਦ ਮਹਾਰਾਜ ਜੀ ਆਪ ਜਗਿਆਸੂ ਬਣ ਕੇ ਸ਼ਬਦ ਦੀ ਰਮਤਾ ਕਰਦੇ ਹਨ, ਕਿਉਂਕਿ ਮਹਾਰਾਜ ਜੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੀਵਨ ਪੜ੍ਹ ਕੇ ਪਤਾ ਲੱਗਦਾ ਕਿ ਉਹਨਾਂ ਦੀ ਵੱਡੀ ਘਾਲਣਾ, ਉਹਨਾਂ ਦੀ ਬਾਣੀ ਨੂੰ ਸਮਝਣ ਵਾਸਤੇ ਉਹਨਾਂ ਦੇ ਜੀਵਨ ਨੂੰ ਪੜ੍ਹਨਾ ਪਵੇਗਾ। ਜਿਹੜੇ ਗੁਰਾਂ ਦੀ ਵੀ ਬਾਣੀ ਆਪਾਂ ਪੜ੍ਹਦੇ ਹਾਂ, ਜੇ ਉਹਦੀ ਸਮਝ ਚਾਹੁੰਦੇ ਹਾਂ ਤੇ ਉਹਨਾਂ ਦਾ ਇਤਿਹਾਸ, ਉਹਨਾਂ ਦਾ ਜੀਵਨ ਪੜ੍ਹੀਏ। ਜੀਵਨ ਪੜ੍ਹ ਕੇ ਸੌਖਾ ਹੋ ਜਾਵੇਗਾ ਕਿ ਸ਼ਬਦ ਉਹਨਾਂ ਦੀ ਬਾਣੀ ਨੂੰ ਅਸੀਂ ਸਮਝ ਪਾਵਾਂਗੇ, ਕਿਉਂਕਿ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੀਵਨ ਪੜ੍ਹੀਏ ਤਾਂ ਉਹਨਾਂ ਦੇ ਜੀਵਨ ਬਾਰੇ ਸਾਨੂੰ ਚਾਨਣਾ ਮਿਲ ਜਾਵੇਗਾ ਕਿ ਮਹਾਰਾਜ ਜੀ ਨੇ ਜੀਵਨ ਦੇ ਵਿੱਚ ਵੱਡੀ ਘਾਲਣਾ ਘਾਲੀ। ਵੱਡੀ ਉਮਰ ਦੇ ਵਿੱਚ ਮਹਾਰਾਜ ਜੀ ਸੱਠ ਸਾਲ ਦੇ ਤੱਕ ਉਹਨਾਂ ਨੇ ਕੋਈ ਗੁਰੂ ਧਾਰਨ ਨਹੀਂ ਕੀਤਾ। ਸੱਚੇ ਗੁਰੂ ਦੀ ਭਾਲ ਦੇ ਵਿੱਚ ਰਹੇ। ਸਨਾਤਨ ਧਰਮ ਦੇ ਵਿੱਚ ਭਾਵੇਂ ਉਹਨਾਂ ਦਾ ਜਨਮ ਸੀ, ਪਿਤਾ ਜੀ ਜਿਹੜੇ ਸਨ ਉਹਨਾਂ ਦੇ ਦੇਵੀ ਦੇ ਉਪਾਸਕ ਸਨ, ਤੇ ਉਸੇ ਲੀਹ ਤੇ ਤੁਰਦਿਆਂ ਹੋਇਆਂ, ਕਿਉਂਕਿ ਘਰ ਦੇ ਵਿੱਚ ਜਿਵੇਂ ਦਾ ਮਾਹੌਲ ਹੁੰਦਾ ਉਵੇਂ ਦਾ ਪਿਤਾ ਮਾਤਾ ਤੋਂ ਸਿੱਖਿਆ ਜਿਵੇਂ ਦੀ ਮਿਲਦੀ ਹੈ, ਬੱਚਾ ਉਸੇ ਹਿਸਾਬ ਨਾਲ ਜੀਵਨ ਵਿੱਚ ਚੱਲਦਾ ਹੈ। ਤੇ ਇਸੇ ਤਰ੍ਹਾਂ ਪਿਤਾ ਦੀ ਸਿੱਖਿਆ ਅਨੁਸਾਰ ਗੁਰੂ ਅਮਰਦਾਸ ਜੀ ਮਹਾਰਾਜ ਜੀ ਵੀ ਉਸੇ ਤਰ੍ਹਾਂ ਹੀ ਇੱਕੀ ਵਾਰੀ ਗੰਗਾ ਦੇ ਇਸ਼ਨਾਨ ਕਰਨ ਵਾਸਤੇ ਗਏ। ਕੋਈ ਇੱਕ ਅੱਧੀ ਵਾਰੀ ਨਹੀਂ, ਇੱਕੀ ਵਾਰੀ ਜਾਣਾ ਬਹੁਤ ਕਠਿਨ ਤਪੱਸਿਆ ਸੀ। ਅੱਜ ਦਾ ਸਮਾਂ ਨਹੀਂ ਸੀ ਕਿ ਮਸ਼ੀਨੀ ਯੁੱਗ ਸੀ, ਅਸੀਂ ਮਿੰਟਾਂ 'ਚ ਗੱਡੀਆਂ ਕਾਰਾਂ ਤੇ ਪਹੁੰਚ ਜਾਂਦੇ ਹਾਂ, ਪਰ ਉਹ ਸਮਾਂ ਐਸਾ ਸੀ, ਕਠਿਨ ਕਠਿਨਾਈ ਦਾ ਸਮਾਂ ਸੀ ਉਹ, ਜਿਸ ਵੇਲੇ ਮਹਾਰਾਜ ਜੀ ਤੁਰ ਕੇ ਉਸ ਸਮੇਂ ਲੋਕ ਜਾਇਆ ਕਰਦੇ ਸੀ। ਜੰਗਲੀ ਰਸਤੇ ਹੁੰਦੇ ਸੀ, ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਸੀ ਕਿਤੇ ਕੋਈ ਜਾਂਦਾ ਸੀ ਯਾਤਰਾ ਵਾਸਤੇ। ਤੇ ਫਿਰ ਵੀ ਮਹਾਰਾਜ ਦੇਖੋ ਇੱਕੀ ਵਾਰੀ ਗੰਗਾ ਤੇ ਗਏ। ਅਖੀਰਲਾ ਵਾਰੀ ਜਦੋਂ ਇੱਕੀ ਵਾਰੀ ਗਏ ਤਾਂ ਸਾਧੂ ਨਾਲ ਮੇਲ ਹੋਇਆ। ਜਲ ਦੀ ਸੇਵਾ ਕਰਦੇ ਸੀ ਬੜੇ ਉਤਸ਼ਾਹ ਦੇ ਨਾਲ, ਜਲ ਛਕਾਣਾ ਸੰਗਤਾਂ ਨੂੰ। ਤੇ ਸਾਧੂ ਨੇ ਬਾਂਹ ਫੜ ਲਈ, ਜਲ ਛਕਾਣ ਲੱਗੇ ਸੀ। ਉਸ ਵੇਲੇ ਜਲ ਪੀਂਦੇ ਪੀਂਦੇ ਸਾਧੂ ਨੇ ਪੁੱਛ ਲਿਆ, ਭਾਈ ਬਹੁਤ ਸੇਵਾ ਕਰਦਾ। ਗੁਰੂ ਅਮਰਦਾਸ ਜੀ ਮਹਾਰਾਜ ਨੇ ਬਚਨ ਬਿਲਾਸ ਹੋਏ ਤੇ ਜਲ ਛਕਦੇ ਛਕਦੇ ਪੁੱਛ ਲਿਆ ਕਿ ਤੁਹਾਡਾ ਗੁਰੂ ਕੌਣ ਹੈ? ਤੇ ਮਹਾਰਾਜ ਨੇ ਕਹਿ ਤਾ, ਗੁਰੂ ਅਮਰਦਾਸ ਜੀ ਕਹਿੰਦੇ ਸਾਡਾ ਕੋਈ ਗੁਰੂ ਨਹੀਂ ਸੀ, ਕੋਈ ਗੁਰੂ ਧਾਰਨ ਨਹੀਂ ਕੀਤਾ। ਤੇ ਜਿੰਨਾ ਕੁ ਉਹ ਸਾਧੂ ਨੇ ਜਲ ਛਕਿਆ ਸੀ ਸੀ ਉਹ ਬ੍ਰਾਹਮਣ ਨੇ, ਉਹ ਸਾਧੂ ਨੇ ਜਲ ਦੀ ਕੁਰਲੀ ਕਰਤੀ, ਜਿੰਨਾ ਮੂੰਹ ਦੇ ਵਿੱਚ ਸੀ ਉਹ ਵਾਪਸ ਕੱਢਤਾ ਤੇ ਨਾਲ ਦੀ ਨਾਲ ਮਿਹਣਾ ਮਾਰਿਆ, ਕਹਿੰਦੇ ਤੂੰ ਤਾਂ ਨਗੁਰਾ ਹੈ ਤੇ ਨਗੁਰੇ ਦਾ ਤਾਂ ਦਰਸ਼ਨ ਕਰਨਾ ਵੀ ਕਹਿੰਦੇ ਮਾੜਾ ਹੈ। ਕਹਿੰਦੇ ਸਾਡੀ ਕਿੰਨੀ ਤਪੱਸਿਆ ਸੀ ਤੂੰ ਭੰਗ ਕਰਤੀ, ਸਾਨੂੰ ਜਿਹੜਾ ਫਲ ਮਿਲਣਾ ਸੀ ਨਾ ਇਸ ਗੰਗਾ ਦੇ ਇਸ਼ਨਾਨ ਦਾ, ਉਹ ਖਤਮ ਹੋ ਗਿਆ। ਕਹਿੰਦੇ ਤਾਂ ਅਸੀਂ ਨਗੁਰੇ ਦੇ ਹੱਥੋਂ ਜਲ ਛਕ ਲਿਆ। ਤੇ ਦੇਖੋ ਇਹ ਵਹਿਮ ਦੇ ਵਿੱਚ ਮਹਾਰਾਜ ਵਾਪਸ ਆ ਗਏ।
ਗੁਰੂ ਅਮਰਦਾਸ ਜੀ ਮਹਾਰਾਜ ਘਰ ਤਾਂ ਆਏ, ਪਰ ਸਾਰੀ ਰਾਤ ਸੁੱਤੇ ਨਹੀਂ, ਨੀਂਦ ਨਹੀਂ ਆਈ। ਸਾਰੀ ਰਾਤ ਕਦੀ ਬਹਿੰਦੇ ਹਨ, ਕਾਹਲੀ ਪੈਂਦੀ ਹੈ ਮਨ ਨੂੰ, ਕਦੀ ਇੱਧਰ ਪਾਸਾ ਮਾਰਦੇ ਹਨ, ਕਦੀ ਉੱਧਰ ਪਾਸਾ ਮਾਰਦੇ ਹਨ। ਤੇ ਉਹ ਕੰਨਾਂ ਦੇ ਵਿੱਚ ਉਹ ਬ੍ਰਾਹਮਣ ਦੇ, ਉਹ ਸਾਧੂ ਦੇ ਬੋਲ, ਜੋਗੀ ਦੇ ਬੋਲ ਵੱਜਦੇ ਹਨ। ਉਹੀ ਬੋਲ ਕੰਨਾਂ ਵਿੱਚ ਸੁਣਾਈ ਦਿੰਦੇ ਹਨ ਕਿ ਤੂੰ ਨਿਗੁਰਾ ਹੈ। ਤੇ ਮਹਾਰਾਜ ਜੀ ਸਾਰੀ ਰਾਤ ਸੁੱਤੇ ਨਹੀਂ, ਉਹਨਾਂ ਨੂੰ ਨੀਂਦ ਨਹੀਂ ਆਈ। ਅੰਮ੍ਰਿਤ ਵੇਲਾ ਹੋਇਆ, ਦੇਖੋ ਕੰਨਾਂ ਵਿੱਚ ਮਿੱਠੀ ਬਾਣੀ ਦੀ ਧੁਨ ਪਈ। ਦੇਖੋ ਵੱਡੇ ਭਰਾ ਦੀ ਨੂੰਹ ਸੀ ਗੁਰੂ ਮਹਾਰਾਜ ਗੁਰੂ ਅੰਗਦ ਦੇਵ ਮਹਾਰਾਜ ਦੀ ਸੁਪੁੱਤਰੀ। ਜਦੋਂ ਮਧਾਣੀ ਪਾਈ, ਉਹਨਾਂ ਅੰਮ੍ਰਿਤ ਵੇਲੇ ਕੰਮ ਕਾਰ ਆਰੰਭ ਕੀਤਾ ਵਿਹੜੇ ਦੇ ਵਿੱਚ, ਤਾਂ ਉਹ ਸ਼ਬਦ ਪੜ੍ਹਿਆ ਕਰਦੇ ਸੀ ਮਹਾਰਾਜ ਦੇ, ਬਾਣੀ ਪੜ੍ਹਿਆ ਕਰਦੇ ਸੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਉੱਚੀ ਉੱਚੀ ਬੋਲਾਂ ਦੇ ਵਿੱਚ। ਤੇ ਜਦੋਂ ਬਾਣੀ ਦੇ ਕੰਨਾਂ ਦੇ ਵਿੱਚ ਆਵਾਜ਼ ਪਈ ਤੇ ਮਨ ਦੇ ਉੱਤੇ ਸਿੱਧਾ ਅਸਰ ਹੋਇਆ ਬਾਣੀ ਦਾ, ਤੇ ਰਿਹਾ ਨਹੀਂ ਗਿਆ। ਜਾ ਕੇ ਜਦੋਂ ਮਿੱਠੇ ਬੋਲ ਪਏ, ਸ਼ਾਂਤੀ ਮਿਲੀ ਮਨ ਦੇ ਵਿੱਚ, ਜਿਹੜੀ ਕਾਹਲੀ ਪੈ ਰਹੀ ਸੀ ਉਹ ਖਤਮ ਹੋ ਗਈ। ਤੇ ਜਾ ਕੇ ਪੁੱਛਦੇ ਹਨ, ਰੂਹ ਨੂੰਹ ਰਾਣੀ ਨੂੰ ਪੁੱਛਦੇ ਹਨ, ਕਹਿੰਦੇ ਬੇਟਾ ਇਹ ਕਿਹਦੀ ਸ਼ਬਦ ਹਨ, ਕਿਹਦੀ ਬਾਣੀ ਹੈ? ਬਹੁਤ ਮਿੱਠੀ ਤੇਰੀ ਆਵਾਜ਼ ਹੈ, ਇਸ ਬਾਣੀ ਦੇ ਨਾਲ ਮੇਰੇ ਮਨ ਨੂੰ ਸੁਕੂਨ ਮਿਲਿਆ, ਸ਼ਾਂਤੀ ਮਿਲੀ ਹੈ, ਠੰਡ ਪਈ ਹੈ, ਤੇ ਮੈਨੂੰ ਦੱਸ ਕਿ ਇਹ ਕਿਹਦੀ ਬਾਣੀ ਤੂੰ ਪੜ੍ਹਦੀ ਹੈ? ਤੇ ਉਹ ਨੂੰਹ ਰਾਣੀ ਨੇ ਦੱਸਿਆ, ਕਹਿੰਦੇ ਵੇ ਪਿਤਾ ਜੀ, ਇਹ ਮੇਰੇ ਪਿਤਾ ਗੁਰੂ ਦੀ ਬਾਣੀ ਹੈ, ਉਹਨਾਂ ਦੇ ਸ਼ਬਦ ਹਨ, ਉਹ ਪੜ੍ਹਿਆ ਕਰਦੇ ਸੀ ਤੇ ਮੈਂ ਵੀ ਕੋਲ ਬਹਿ ਕੇ ਪੜ੍ਹਦੀ ਸੀ। ਉਹਨਾਂ ਨੇ ਮੈਨੂੰ ਇਹ ਬਾਣੀ ਸਿਖਾਈ ਹੈ ਕਿ ਰੋਜ਼ ਬੇਟਾ ਇਹ ਬਾਣੀ ਪੜ੍ਹਨੀ ਹੈ, ਉੱਠਣ ਸਾਰ ਅੰਮ੍ਰਿਤ ਵੇਲੇ ਕੰਮ ਤਾਂ ਕਰਨੇ ਹਨ ਧੰਦੇ, ਉਹਦੇ ਨਾਲ ਨਾਲ ਬਾਣੀ ਵੀ ਮੁੱਖ ਚੋਂ ਪੜ੍ਹਨੀ ਹੈ। ਉਹ ਪੁਰਾਤਨ ਸਮਿਆਂ 'ਚ ਪਿਆ ਭਾਈ ਇਸੇ ਤਰ੍ਹਾਂ ਹੀ ਹੋਇਆ ਕਰਦਾ ਸੀ। ਬੀਬੀਆਂ ਭੈਣਾਂ ਨੇ ਕੰਮ ਕਾਰ ਕਰਨਾ ਵਿਹੜੇ ਦੇ ਵਿੱਚ ਤੇ ਨਾਲ ਬਾਣੀ ਪੜ੍ਹਿਆ ਕਰਦੀ, ਤਾਂ ਹੀ ਉਦੋਂ ਹਰ ਚੀਜ਼ ਅੰਮ੍ਰਿਤ ਬਣਦੀ ਸੀ। ਤੇ ਜੇ ਸਿੱਖ ਜਾਂਦੇ ਸੀ, ਦੇਖੋ ਆਪਣੇ ਜ਼ਿਮੀਂਦਾਰ ਭਰਾ ਕਿਸਾਨ ਅੰਮ੍ਰਿਤ ਵੇਲੇ ਹਲ ਜੋਇਆ ਕਰਦੇ ਸੀ, ਤੇ ਉਹਨਾਂ ਨੇ ਵੀ ਹਲ ਜੋਣੇ ਤਾਂ ਨਾਲ ਬਾਣੀ ਪੜ੍ਹਨੀ, ਜਾਪ ਕਰਨਾ ਤੇ ਖੇਤੀ ਦੇ ਵਿੱਚ ਬਰਕਤ ਪੈਣੀ। ਪਰ ਇਹ ਚੀਜ਼ਾਂ ਖਤਮ ਹੋ ਗਈਆਂ। ਅੰਮ੍ਰਿਤ ਵੇਲੇ ਦਾ ਕੰਮ ਕੀਤਾ ਵੀ ਸਫਲ ਹੁੰਦਾ ਸੀ। ਅੰਮ੍ਰਿਤ ਵੇਲੇ ਤਾਂ ਉੱਠਿਆ ਕਰਦੇ ਸੀ, ਅੰਮ੍ਰਿਤ ਵੇਲੇ ਕੰਮ ਵੀ ਬਹੁਤ ਨਿਬੜਦਾ। ਉਸ ਵੇਲੇ ਹਲ ਜੋਇਆ ਕਰਦੇ ਕਿ ਠੰਡਾ ਵੇਲਾ ਹੁੰਦਾ, ਠੰਡਾ ਮੌਸਮ ਹੁੰਦਾ ਕਿ ਉਸ ਵੇਲੇ ਗਰਮੀ ਨਹੀਂ ਹੁੰਦੀ ਬਹੁਤੀ, ਤੇ ਨਾਲੇ ਹਰ ਪਾਸੇ ਸ਼ਾਂਤੀ ਹੁੰਦੀ ਹੈ, ਕੰਮ ਨਿਬੜਦਾ ਤੇ ਨਾਲ ਨਾਲ ਬਾਣੀ ਪੜ੍ਹਿਆ ਕਰਦੇ ਸੀ ਉਹ ਸਿੰਘ ਪਿਆਰੇ। ਤੇ ਬੀਬੀਆਂ ਭੈਣਾਂ ਵੀ ਇਸੇ ਤਰ੍ਹਾਂ ਹੀ ਕੰਮਕਾਰ ਦੇ ਨਾਲ ਕਸਰਤ ਹੋਣੀ ਸਰੀਰ ਦੀ, ਨਾਲ ਬਾਣੀ ਪੜ੍ਹ ਲੈਣੀ, ਸਾਰੇ ਕੰਮ ਇੱਕੋ ਟਾਈਮ ਤੇ ਹੋ ਜਾਣੇ।
ਇੱਕੋ ਸਮੇਂ ਤੇ ਸਾਰੇ ਕੰਮ ਕਰ ਲੈਣੇ। ਅਸੀਂ ਤਾਂ ਉਹ ਚੀਜ਼ਾਂ ਤਿਆਗਤੀਆਂ, ਛੱਡਤੀਆਂ, ਤਾਂ ਹੀ ਸਾਡੇ ਘਰਾਂ ਦੇ ਵਿੱਚ, ਸਾਡੇ ਹਿਰਦਿਆਂ ਦੇ ਵਿੱਚ ਦੁੱਖ ਆ ਗਏ। ਤੇ ਮਹਾਰਾਜ ਵੀ ਇਸੇ ਤਰ੍ਹਾਂ ਹੀ ਸੁਣ ਕੇ ਜਦੋਂ ਕਹਿੰਦੇ ਕਿ ਹੁਣ ਤਾਂ ਬਹੁਤ ਕਾਹਲੀ ਪਈ ਹੈ, ਤੁਸੀਂ ਛੇਤੀ ਸਾਨੂੰ ਪਿਤਾ ਗੁਰੂ ਕੋਲ ਲੈ ਚੱਲੋ, ਅਸੀਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਹਾਂ, ਉਹਨਾਂ ਨੂੰ ਗੁਰੂ ਧਾਰਨ ਕਰਨਾ ਚਾਹੁੰਦੇ ਹਾਂ। ਤੇ ਫਿਰ ਦੇਖੋ ਦਿਨ ਦੇ ਵਿੱਚ ਭੈਣ ਜੀ ਨੂੰ ਨਾਲ ਲੈ ਕੇ ਆਪਣੀ ਨੂੰਹ ਰਾਣੀ ਨੂੰ ਚਲੇ ਗਏ। ਐਸੇ ਗਏ ਮਹਾਰਾਜ ਗੁਰੂ ਅਮਰਦਾਸ ਜੀ, ਦੇਖੋ ਅੱਗੋਂ ਕੁੜਮਾਚਾਰੀ ਸੀ, ਸਤਿਗੁਰੂ ਜੀ ਗੁਰੂ ਅੰਗਦ ਦੇਵ ਮਹਾਰਾਜ ਜੀ ਕੀ ਆਸਣਾ ਤੋਂ ਖੜੇ ਹੋ ਗਏ, ਕਿਉਂਕਿ ਕੀ ਕੁੜਮ ਸਨ, ਵੱਡੇ ਸਨ, ਉਮਰ ਦੇ ਵਿੱਚ ਵੀ ਵੱਡੇ ਸਨ ਮਹਾਰਾਜ ਜੀ ਗੁਰੂ ਅਮਰਦਾਸ ਜੀ। ਉਧਰੋਂ ਕੁੜਮਾਚਾਰੀ ਸੀ, ਕੁੜਮ ਸਨ, ਤਾਂ ਮਹਾਰਾਜ ਜੀ ਸਤਿਕਾਰ ਵਾਸਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਆਸਣਾ ਤੋਂ ਖੜੇ ਹੋ ਗਏ ਮਿਲਣ ਵਾਸਤੇ। ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇਖੋ ਹੱਥ ਜੋੜਿਆਂ ਨੇ, ਨਿਮਰਤਾ ਹੈ, ਕਹਿੰਦੇ ਅੱਜ ਅਸੀਂ ਕੁੜਮਾਚਾਰੀ ਲੈ ਕੇ ਨਹੀਂ ਆਏ, ਅੱਜ ਤਾਂ ਤੁਹਾਡੇ ਦਰਸ਼ਨ ਕਰਨ ਵਾਸਤੇ ਆਏ ਹਾਂ, ਮਹਾਂਪੁਰਸ਼ੋ ਤੁਹਾਨੂੰ ਅਸੀਂ ਗੁਰੂ ਧਾਰਨ ਕਰਨਾ ਚਾਹੁੰਦੇ ਹਾਂ। ਦੇਖੋ ਮਹਾਰਾਜ ਦੇ ਚਰਨਾਂ ਤੇ ਉਹਨਾਂ ਨੇ ਨਮਸਕਾਰ ਕੀਤੀ, ਅੱਗੋਂ ਸਤਿਗੁਰਾਂ ਨੇ ਹੱਥ ਫੜ ਲਏ ਗੁਰੂ ਅੰਗਦ ਦੇਵ ਮਹਾਰਾਜ ਨੇ। ਕਹਿੰਦੇ ਤੁਸੀਂ ਆਜੂ ਚ ਉਮਰ ਚ ਵੱਡੇ ਹੋ, ਸਾਡੇ ਰਿਸ਼ਤੇਦਾਰੀ ਪੈਂਦੀ ਆਪਣੀ ਆਪਸ ਦੇ ਵਿੱਚ। ਪਰ ਮਹਾਰਾਜ ਨੇ ਉਸ ਵੇਲੇ ਗੁਰੂ ਅਮਰਦਾਸ ਜੀ ਨੇ ਸਭ ਕੁਛ ਹੀ ਤਿਆਗਤਾ। ਕਹਿੰਦੇ ਅੱਜ ਤੋਂ ਬਾਅਦ ਸਾਡੀ ਰਿਸ਼ਤੇਦਾਰੀ ਬਾਅਦ ਵਿੱਚ, ਤਾਂ ਤੁਸੀਂ ਸਾਡੇ ਗੁਰੂ ਹੋ ਅੱਜ ਤੋਂ ਬਾਅਦ। ਇਹ ਮਹਾਰਾਜ ਜੀ ਉਸ ਦਿਨ ਤੋਂ ਦੇਖੋ ਸੇਵਾ ਐਸੀ ਸ਼ੁਰੂ ਕੀਤੀ, ਘਰ ਬਾਰ ਸਭ ਕੁਛ ਤਿਆਗ ਕਰਤਾ ਮਹਾਰਾਜ ਨੇ। ਦੇਖੋ ਬਾਰਾਂ ਸਾਲ ਗਾਗਰ ਦੀ ਸੇਵਾ ਕੀਤੀ, ਹੱਥੀਂ ਮਹਾਰਾਜ ਜੀ ਤੁਰ ਕੇ ਜਾਂਦੇ ਸੀ, ਨੰਗੇ ਪੈਰ, ਕੋਈ ਜੋੜਾ ਨਹੀਂ ਸੀ ਪਾਉਂਦੇ। ਅੰਮ੍ਰਿਤ ਵੇਲੇ ਹਨੇਰੀਆਂ ਰਾਤਾਂ ਵਿੱਚ ਵੀ ਠੁੱਡੇ ਵੀ ਵੱਜੇ, ਲੋਕਾਂ ਨੇ ਬੋਲ ਬੋਲੇ, ਬੋਲ ਕਬੋਲ ਬੋਲੇ, ਪਰ ਮਹਾਰਾਜ ਨੇ ਦੇਖੋ ਤਿਆਗ ਨਹੀਂ ਕੀਤਾ ਸੇਵਾ ਦਾ। ਆਪਾਂ ਨੂੰ ਕੋਈ ਬੋਲਦੇ ਨਾ ਦੇਖੋ ਆਪਾਂ ਭੱਜ ਜਾਂਦੇ ਹਾਂ। ਇੱਥੇ ਕਿਹੜਾ ਉਸੇ ਸਮੇਂ ਤੋਂ ਹੀ ਚੱਲਦੀ ਆ ਰਹੀ ਹੈ ਰੀਤ, ਉਦੋਂ ਵੀ ਲੋਕ ਬੋਲਿਆ ਕਰਦੇ ਸੀ, ਹੁਣ ਵੀ ਜੇ ਕੋਈ ਲੱਗਦਾ ਆਪਾਂ ਬੋਲਦੀ ਆ ਕਿ ਇਹ ਤਾਂ ਰੋਜ਼ ਹੀ ਕਰੀ ਜਾਂਦੇ ਨੇ, ਇਹਨਾਂ ਤੋਂ ਵਿਹਲੇ ਹਨ, ਕੰਮ ਹੀ ਨਹੀਂ। ਹੁਣ ਵੀ ਸੇਵਾ ਜੇ ਆਪਾਂ ਸੇਵਾ ਕਰਦੇ ਆ ਨਾ ਮਨ ਤਨ ਕਰਕੇ, ਤੇ ਹਟਾਉਣ ਵਾਲੇ ਵੀ ਬਹੁਤ ਹਨ। ਇਹ ਸਮਾਂ ਉਸੇ ਉਸੇ ਤਰ੍ਹਾਂ ਹੀ ਚੱਲਦਾ ਆ ਰਿਹਾ। ਤੇ ਮਹਾਰਾਜ ਨੂੰ ਬੜਾ ਮਿਹਣੇ ਮਾਰੇ ਲੋਕਾਂ ਨੇ, ਬੋਲ ਕਬੋਲ ਬੋਲੇ ਕਿ ਕੁੜਮਾਚਾਰੀ ਹੈ, ਕੁੜਮਾਂ ਦੇ ਘਰ ਨੌਕਰ ਬਣਿਆ। ਇਸੇ ਤਰ੍ਹਾਂ ਹੀ ਭਾਈ ਜੇਠਾ ਜੀ ਨੂੰ ਬੋਲਿਆ ਸੀ ਆਣ ਕੇ ਸ਼ਰੀਕੇ ਵਾਲਿਆਂ ਨੇ ਕਿ ਆਪਣੇ ਜਵਾਈ ਤੋਂ ਟੋਕਰੀ ਚਕਾਉਂਦੇ ਹਨ, ਦਿਹਾੜੀ ਕਰਾਉਂਦੇ ਹਨ। ਤੇ ਮਹਾਰਾਜ ਨੇ ਬਚਨ ਕਰਤੇ ਸੀ ਗੁਰੂ ਅਮਰਦਾਸ ਜੀ, ਕਹਿੰਦੇ ਇਹ ਟੋਕਰੀ ਨਹੀਂ, ਇਹ ਛਤਰ ਹੈ, ਇਹਨਾਂ ਦੇ ਸਿਰ ਤੇ ਛਤਰ ਝੁਲੇਗਾ, ਸਮਾਂ ਆਉਣ ਦੋ ਭਾਈ।
ਤੇ ਉਹਨਾਂ ਨੇ ਕਿਤੇ ਸੇਵਾ ਛੱਡਤੀ। ਜੇ ਆਪਾਂ ਪੱਕੇ ਆ ਨਾ, ਫਿਰ ਇਸ ਚੀਜ਼ ਦਾ ਅਸਰ ਨਹੀਂ ਹੁੰਦਾ। ਦੁਨੀਆ ਕੁਝ ਬੋਲੀ ਜਾਏ, ਕਿਉਂਕਿ ਦੁਨੀਆ ਦਾ ਸੁਭਾਅ ਹੈ ਬੋਲਣਾ, ਬੋਲ ਕਬੋਲ ਬੋਲਣੇ, ਮਾੜਾ ਬੋਲਣਾ। ਆਪਾਂ ਆਪਣਾ ਸੁਭਾਅ ਨਹੀਂ ਛੱਡਣਾ, ਕਿਉਂਕਿ ਜਿਹੜੇ ਭਲੇ ਪੁਰਸ਼ਾਂ ਨੂੰ ਕਦੀ ਸੁਭਾਅ ਨਹੀਂ ਛੱਡਦੇ, ਆਪਣਾ ਰਸਤਾ ਨਹੀਂ ਤਿਆਗਦੇ ਲੋਕਾਂ ਤੇ ਕਹਿਣ ਦੇ ਮਿਹਣੇ ਮਾਰਨ ਤੇ, ਉਹ ਸਦਾ ਹੀ ਗੁਰੂ ਨੂੰ, ਮਹਾਰਾਜ ਜੀ ਨੂੰ ਪਹਿਲ ਦਿੰਦੇ ਹਨ। ਉਹ ਸਦਾ ਹੀ ਕਹਿੰਦੇ ਹਨ ਕਿ ਲੋਕਾਂ ਦਾ ਤਾਂ ਸੁਭਾਅ ਹੈ, ਕਿਸੇ ਦਾ ਸੁਭਾਅ ਪਿਆਰਿਓ ਆਪਾਂ ਬਦਲ ਥੋੜਾ ਸਕਦੇ ਹਾਂ। ਕਿਸੇ ਦਾ ਗੁੱਸੇ ਵਾਲਾ ਕਿਸ ਤਰ੍ਹਾਂ ਦਾ, ਉਹ ਆਪੋ ਆਪਣਾ ਸੁਭਾਅ ਹੈ, ਆਪਾਂ ਉਹਨੂੰ ਚੇਂਜ ਨਹੀਂ ਕਰ ਸਕਦੇ। ਉਹ ਮਹਾਰਾਜ ਦੀ ਕਿਰਪਾ ਨਾਲ ਹੀ ਬਦਲਦਾ, ਜਦੋਂ ਉਹਦੀ ਕਿਰਪਾ ਹੁੰਦੀ ਹੈ ਉਹ ਚੇਂਜ ਹੁੰਦਾ, ਨਹੀਂ ਤਾਂ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਗੁੱਸੇ ਵਿੱਚ। ਇੰਨੀ ਸੇਵਾ ਕਮਾਈ ਕਹਿਣ ਤੋਂ ਭਾਵ ਹੈ, ਫਿਰ ਉਹਨਾਂ ਨੇ ਬਾਣੀ ਉਚਾਰਨ ਕੀਤੀ ਹੈ। ਉਹ ਬਾਣੀ ਦੇ ਵਿੱਚੋਂ ਬਚਨਾਂ ਤੋਂ ਹੀ ਪਤਾ ਲੱਗ ਜਾਂਦਾ ਕਿ ਉਹਨਾਂ ਦੀ ਘਾਲ ਕਮਾਈ ਕਿੰਨੀ ਸੀ। ਇੱਥੇ ਮਹਾਰਾਜ ਜੀ ਕਹਿੰਦੇ ਨੇ ਸਾਹਿਬ ਮੇਰਾ ਸਦਾ ਹੈ, ਦਿਸੇ ਸ਼ਬਦ ਕਮਾਏ। ਮਹਾਰਾਜ ਜੀ ਕਹਿੰਦੇ ਸਾਹਿਬ ਤਾਂ ਮੇਰਾ ਸਦਾ ਹੀ ਹੈ, ਕਹਿੰਦੇ ਉਹ ਤਾਂ ਸਦਾ ਹੀ ਹੈ, ਉਹ ਗਏ ਹਾਜ਼ਰ ਨਹੀਂ ਹੈ ਸਾਹਿਬ। ਮਹਾਰਾਜ ਜੀ ਕਹਿੰਦੇ ਪਰ ਸਾਡੀ ਦੇਖਣ ਵਾਲੀ ਅੱਖ ਨਹੀਂ ਹੈ। ਦਿਸੇ ਸ਼ਬਦ ਕਮਾਏ। ਮਹਾਰਾਜ ਜੀ ਕਹਿੰਦੇ ਜੇ ਉਹਨੂੰ ਦੇਖਣਾ ਤਾਂ ਸ਼ਬਦ ਦੀ ਕਮਾਈ ਕਰਨੀ ਪਵੇਗੀ। ਸ਼ਬਦ ਦੀ ਕਮਾਈ ਨਾਲ ਉਹ ਸਾਨੂੰ ਨਜ਼ਰ ਆਵੇਗਾ, ਉਹ ਸਾਨੂੰ ਸਾਹਮਣੇ ਦਿਖੇਗਾ। ਜਦੋਂ ਸ਼ਬਦ ਦੀ ਕਮਾਈ ਕਰਾਂਗੇ ਤਾਂ ਉਹਨੂੰ ਦੇਖ ਪਾਵਾਂਗੇ, ਨਹੀਂ ਤਾਂ ਨਹੀਂ ਦੇਖ ਸਕਦੇ। ਹੈ ਉਹ ਸਾਹਮਣੇ ਹੀ ਹੈ ਸਾਡੇ। ਤੇ ਮਹਾਰਾਜ ਜੀ ਨੇ ਸਾਨੂੰ ਅਸਰ ਦਿੱਤਾ, ਕਹਿੰਦੇ ਸਾਹਿਬ ਮੇਰਾ ਸਦਾ ਹੈ, ਪਰ ਮਹਾਰਾਜ ਜੀ ਇੱਥੇ ਵਿਸ਼ਰਾਮ ਦੇ ਦਿੰਦੇ ਹਨ। ਕਹਿੰਦੇ ਦਿਸੇ ਸ਼ਬਦ ਕਮਾਏ। ਮਹਾਰਾਜ ਜੀ ਕਹਿੰਦੇ ਭਾਈ ਜੇ ਉਹਨੂੰ ਦੇਖਣਾ ਹੈ ਤਾਂ ਸ਼ਬਦ ਦੀ ਕਮਾਈ ਕਰ ਲਓ, ਸਾਰਾ ਕੁਝ ਤਿਆਗ ਦਿਓ। ਕਹਿੰਦੇ ਹੋਰ ਚੀਜ਼ਾਂ ਛੱਡ ਦਿਓ। ਮਹਾਰਾਜ ਜੀ ਕਹਿੰਦੇ ਇੱਕੋ ਹੀ ਢੰਗ ਜੁਗਤੀ ਹੈ, ਸ਼ਬਦ ਦੀ ਕਮਾਈ ਕਰੋ। ਉਹ ਔਹਾਣੀ ਕਦੇ ਨਾ ਹੈ, ਨਾ ਆਵੇ ਨਾ ਜਾਏ। ਤੇ ਮਹਾਰਾਜ ਜੀ ਕਹਿੰਦੇ ਉਹ ਆਵਣ ਜਾਣ ਵਿੱਚ ਨਹੀਂ ਹੈ, ਜੰਮਣ ਮਰਨ ਵਿੱਚ। ਮਹਾਰਾਜ ਜੀ ਕਹਿੰਦੇ ਕਦੇ ਨਹਿ ਆਵੇ ਨਾ ਜਾਏ। ਮਹਾਰਾਜ ਜੀ ਕਹਿੰਦੇ ਸਾਡਾ ਆਵਣ ਜਾਣ ਖਤਮ ਕਰ ਦੇਵੇਗਾ, ਆਉਣ ਜਾਣ ਖਤਮ ਹੋ ਜਾਵੇਗਾ। ਮਹਾਰਾਜ ਜੀ ਕਹਿੰਦੇ ਜਦੋਂ ਉਹਦੇ ਨਾਲ ਸ਼ਬਦ ਦੀ ਕਮਾਈ ਕਰ ਲਈ, ਮਹਾਰਾਜ ਜੀ ਕਹਿੰਦੇ ਨਾ ਆਵੇ ਨਾ ਜਾਏ। ਮਹਾਰਾਜ ਜੀ ਕਹਿੰਦੇ ਵਿਛੋੜਾ ਖਤਮ ਹੋ ਜਾਵੇਗਾ। ਸਦਾ ਸਦਾ ਸੋ ਸੇਵੀਐ ਜੋ ਸਭ ਮੈਂ ਰਹਿ ਸਮਾਏ। ਮਹਾਰਾਜ ਜੀ ਕਹਿੰਦੇ ਭਾਈ ਜਿਹੜਾ ਸਾਰਿਆਂ ਦੇ ਵਿੱਚ ਸਮਾਇਆ ਹੈ, ਹਰ ਦੇ ਵਿੱਚ ਹੈ, ਹਰ ਚੀਜ਼ ਦੇ ਵਿੱਚ ਹੈ, ਉਹਨੂੰ ਸਦਾ ਸਦਾ ਸੇਵੀਏ। ਸੇਵੀਏ ਦਾ ਭਾਵ ਹੁੰਦਾ ਜਪਣਾ। ਮਹਾਰਾਜ ਜੀ ਕਹਿੰਦੇ ਸਦਾ ਹੀ ਉਹਨੂੰ ਜਪਦੇ ਰਹੀਏ, ਸਵਾਲ ਕਰਨ ਤੋਂ ਬਿਨਾਂ। ਸਵਾਲ ਤੋਂ ਬਿਨਾਂ ਜਦੋਂ ਉਹਨੂੰ ਜਪਾਂਗੇ, ਮਹਾਰਾਜ ਜੀ ਕਹਿੰਦੇ ਧਿਆਵਾਂਗੇ, ਸਭ ਮਹਿ ਰਹੇ ਸਮਾਏ। ਮਹਾਰਾਜ ਜੀ ਕਹਿੰਦੇ ਜਿਹੜਾ ਅੰਦਰ ਸਮਾਇਆ ਹੈ ਨਾ, ਛੁਪਿਆ ਹੈ, ਉਹ ਸਾਹਮਣੇ ਨਜ਼ਰ ਆ ਜਾਵੇਗਾ। ਅਵਰ ਦੂਜਾ ਕਿਉ ਸੇਵੀਐ ਜੰਮੈ ਤੇ ਮਰ ਜਾਏ। ਮਹਾਰਾਜ ਜੀ ਕਹਿੰਦੇ ਉਹਨੂੰ ਕਿਉਂ ਜਪਣਾ, ਉਹ ਸਰੀਰ ਨੂੰ ਕਿਉਂ ਧਿਆਉਣਾ ਹੈ? ਮਹਾਰਾਜ ਜੀ ਕਹਿੰਦੇ ਜਿਹੜਾ ਆਪ ਜੰਮਣ ਮਰਨ ਵਿੱਚ ਹੈ, ਉਹਦਾ ਨਾਮ ਕਿਉਂ ਲੈਣਾ ਹੈ? ਜਿਵੇਂ ਅਸੀਂ ਬਨੌਟੀ ਗੁਰੂਆਂ ਦਾ ਨਾਮ ਲੈਂਦੇ ਹਾਂ, ਦੇਹਧਾਰੀਆਂ ਕੋਲ ਜਾਂਦੇ ਹਾਂ, ਉਹਨਾਂ ਦੇ ਨਾਂ ਨੂੰ ਧਿਆਉਂਦੇ ਹਾਂ। ਮਹਾਰਾਜ ਜੀ ਕਹਿੰਦੇ ਇਹਨੂੰ ਵਿਸਾਰ ਦੀਏ, ਛੱਡ ਦੀਏ। ਖੁਦ ਛੱਡਤਾ ਮਹਾਰਾਜ ਨੇ। ਇਹ ਨਹੀਂ ਕਿ ਆਪਾਂ ਨੂੰ ਹੀ ਕਹਿ ਰਹੇ ਹਨ, ਕਿ ਸਾਨੂੰ ਹੀ ਸਿੱਖਿਆ ਦੇ ਰਹੇ ਹਨ ਕਿ ਆਪ ਨਹੀਂ ਧਾਰਨ ਕੀਤਾ, ਤੇ ਮਹਾਰਾਜ ਜੀ ਨੇ ਖੁਦ ਛੱਡਤਾ। ਇੱਕੀ ਵਾਰੀ ਉਹ ਗੰਗਾ ਤੇ ਗਏ ਤੇ ਤਿਆਗ ਕਰਤਾ। ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਉਹਨਾਂ ਨੇ ਛੱਡਤਾ ਸਾਰਾ ਕੁਝ। ਪਰ ਆਪਾਂ ਛੱਡਣ ਨੂੰ ਤਿਆਰ ਨਹੀਂ ਆ। ਆਪਾਂ ਕਹਿੰਦੇ ਹਾਂ ਕਿ ਮਿਲ ਵੀ ਜਾਵੇ, ਪ੍ਰਾਪਤੀ ਵੀ ਹੋ ਜਾਵੇ, ਪਰ ਦੂਜਾ ਪਾਸਾ ਵੀ ਨਾ ਛੱਡੀਏ, ਉੱਧਰ ਵੀ ਜਾਂਦੇ ਰਹੀਏ। ਤੇ ਮਹਾਰਾਜ ਜੀ ਕਹਿੰਦੇ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ। ਮਹਾਰਾਜ ਜੀ ਕਹਿੰਦੇ ਅਵਰ ਦੂਜਾ ਕਿਉ ਸੇਵੀਏ, ਸਾਨੂੰ ਕਹਿ ਰਹੇ ਨੇ ਪਾਤਸ਼ਾਹ, ਕਹਿੰਦੇ ਦੂਜੇ ਨੂੰ ਕਿਉਂ ਅਸੀਂ ਜਪੀਏ, ਜੰਮੇ ਤੈ ਮਰ ਜਾਏ। ਮਹਾਰਾਜ ਜੀ ਕਹਿੰਦਾ ਜਿਹੜਾ ਜਿਹੜਾ ਜੀਵ ਕਿਹੜੇ ਲੋਕ, ਮਹਾਰਾਜ ਜੀ ਕਹਿੰਦੇ ਜੰਮਣ ਮਰਨ ਵਿੱਚ ਹੈ, ਇੱਕੋ ਹੀ ਹੈ ਅਕਾਲ ਪੁਰਖ ਸਤ ਸਰੂਪ, ਉਹਦਾ ਸ਼ਬਦ ਹੀ ਹੈ ਜਿਹੜਾ ਜੰਮਣ ਮਰਨ ਤੋਂ ਰਹਿਤ ਹੈ, ਕੋਈ ਸਾਡੀ ਆਤਮਾ ਨੂੰ ਜੰਮਣ ਮਰਨ ਤੋਂ ਰਹਿਤ ਕਰ ਸਕਦਾ ਹੈ। ਫਿਰ ਦੂਜਾ ਰਸਤਾ ਜਦੋਂ ਹੈ ਹੀ ਨਹੀਂ, ਆਪਾਂ ਕਿਉਂ ਨਹੀਂ ਵਿਸਾਰਦੇ, ਕਿਉਂ ਨਹੀਂ ਛੱਡਦੇ? ਮਹਾਰਾਜ ਜੀ ਕਹਿੰਦੇ ਅਵਰ ਦੂਜਾ, ਭਾਵ ਕਿ ਦੂਜੀਆਂ ਚੀਜ਼ਾਂ ਨੂੰ, ਬਿਨਸਨਹਾਰ ਚੀਜ਼ਾਂ ਨਾਲ ਮਹਾਰਾਜ ਜੀ ਕਹਿੰਦੇ ਕਾਹਦਾ ਮੋਹ ਕਰਦੇ ਆ? ਮਹਾਰਾਜ ਜੀ ਕਹਿੰਦੇ ਵਿਸਾਰ ਦੀਏ, ਜੰਮੈ ਤੇ ਮਰ ਜਾਏ। ਮਹਾਰਾਜ ਜੀ ਕਹਿੰਦੇ ਨਹੀਂ ਤਾਂ ਜੰਮਣ ਮਰਨ ਤਿਆਰ ਹੈ। ਜੇ ਨਹੀਂ ਛੱਡਾਂਗੇ, ਵਿਸਾਰਾਂਗੇ, ਇੱਕੋ ਨਾਮ ਦੀ ਟੇਕ ਸਾਡੀ ਬੱਝ ਜਾਵੇ, ਭਰੋਸਾ ਬੱਝ ਜਾਏ। ਨਿਹਫਲ ਤਿਨ ਕਾ ਜੀਵਿਆ ਇਹ ਖਸਮ ਨਾ ਆਵੇ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਜੀਣਾ ਹੀ ਨਿਫਲ ਹੈ। ਪਾਤਸ਼ਾਹ ਜੀ ਕਹਿੰਦੇ ਨਿਫਲ ਤਿਨ ਕਾ ਸੇ ਜੀਵਿਆ ਇਹ ਖਸਮ ਨਾ ਜਾਣੇ ਆਪਣਾ ਅਵਰੀ ਕੋ ਚਿਤ ਲਾਏ। ਜੇ ਮਹਾਰਾਜ ਜੀ ਕਹਿੰਦੇ ਆਪਣੇ ਖਸਮ ਨੂੰ, ਪਰਮੇਸ਼ਰ ਨੂੰ, ਪਤੀ ਨੂੰ ਮਹਾਰਾਜ ਜੀ ਕਹਿੰਦੇ ਜਾਣਿਆ ਹੀ ਨਹੀਂ। ਨਿਫਲ ਤਿਨ ਕਾ, ਮਹਾਰਾਜ ਜੀ ਕਹਿੰਦੇ ਉਹਨਾਂ ਦਾ ਤਾਂ ਜੀਣਾ ਹੀ ਨਿਫਲ ਹੈ। ਸਤਿਗੁਰੂ ਜੀ ਕਹਿੰਦੇ ਸਾਡਾ ਜੀਣਾ ਫਿਰ ਨਿਫਲ ਹੈ, ਖਸਮ ਨਾ ਜਾਣੈ। ਮਹਾਰਾਜ ਜੀ ਕਹਿੰਦੇ ਜੇ ਉਹਦੇ ਨਾਲ ਅਸੀਂ ਰਿਸ਼ਤਾ ਨਹੀਂ ਬਣਾਇਆ, ਉਹਨੂੰ ਪੜ੍ਹਿਆ ਹੀ ਨਹੀਂ, ਉਹਦੀ ਬਾਣੀ ਨੂੰ ਪੜ੍ਹ ਕੇ ਵਿਚਾਰ ਨੂੰ ਸਮਝਿਆ ਹੀ ਨਹੀਂ, ਮਹਾਰਾਜ ਜੀ ਕਹਿੰਦੇ ਜਾਣ ਹੀ ਨਹੀਂ ਪਾਵਾਂਗੇ ਅਸੀਂ, ਜ਼ਿੰਦਗੀਆਂ ਥੋੜੀਆਂ ਪੈ ਜਾਂਦੀਆਂ ਨੇ। ਮਹਾਰਾਜ ਜੀ ਕਹਿੰਦੇ ਜੇ ਖਸਮ ਨੂੰ ਮਹਾਰਾਜ ਜੀ ਕਹਿੰਦੇ ਜਾਣਨਾ ਹੈ ਤਾਂ ਮਹਾਰਾਜ ਜੀ ਕਹਿੰਦੇ ਰਿਸ਼ਤਾ ਤਾਂ ਬਣੇਗਾ ਜੇ ਉਹਨੂੰ ਪੜ੍ਹਾਂਗੇ, ਉਹਨੂੰ ਵਿਚਾਰਾਂਗੇ। ਜੇ ਕਿਸੇ ਨਾਲ ਰਿਸ਼ਤਾ ਬਣਾਉਂਦੇ ਹਾਂ ਅਸੀਂ ਸੰਸਾਰੀ ਤੌਰ ਤੇ ਵੀ, ਤਾਂ ਪਹਿਲਾਂ ਉਹਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਅਸੀਂ ਰਿਸ਼ਤੇ ਬਣਾਉਂਦੇ ਹਾਂ ਨਾ ਸੰਸਾਰ ਵਿੱਚ, ਕੋਈ ਵੀ ਮਨੁੱਖ ਨਵਾਂ ਹੁੰਦਾ ਤਾਂ ਉਹਨੂੰ ਜਾਣਨ ਦੀ ਕੋਸ਼ਿਸ਼ ਕਈਆਂ ਤੋਂ ਪੁੱਛਦੇ ਆ ਦਾ ਸੁਭਾਅ ਕਿਸ ਤਰ੍ਹਾਂ ਦਾ, ਇਹਨਾਂ ਦਾ ਲਾਣਾ ਬਾਣਾ ਕਿਸ ਤਰ੍ਹਾਂ ਦਾ, ਇਹ ਮਹੱਲੇ ਵਿੱਚ ਕਿਸ ਤਰ੍ਹਾਂ ਦਾ, ਫਿਰ ਉਹਦੇ ਤੋਂ ਅਸੀਂ ਜਾਣੂ ਹੁੰਦੇ ਹਾਂ। ਇਸੇ ਤਰ੍ਹਾਂ ਹੀ ਫਿਰ ਰਿਸ਼ਤਾ ਸਹਿਜੇ ਸਹਿਜੇ ਉਹਦੇ ਗੁਣਾਂ ਤੋਂ ਜਾਣੂ ਹੋ ਕੇ ਸਾਡਾ ਰਿਸ਼ਤਾ ਬਣਦਾ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਹੀ ਬਾਣੀ ਨੂੰ ਪੜ੍ਹਨ ਤੋਂ ਬਿਨਾਂ ਥੋੜਾ ਰਿਸ਼ਤਾ ਬਣੇਗਾ। ਭਾਵੇਂ ਸਾਰੀ ਜ਼ਿੰਦਗੀ ਅਸੀਂ ਮੱਥਾ ਟੇਕ ਲਈਏ, ਸਾਰੀ ਜ਼ਿੰਦਗੀ ਅਸੀਂ ਆਈ ਜਾਈਏ ਜਾਈ ਜਾਈਏ, ਮਹਾਰਾਜ ਜੀ ਕਹਿੰਦੇ ਉਹਦਾ ਕੋਈ ਪ੍ਰਾਪਤੀ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਉਹਨੂੰ ਜਾਣਨ ਵਾਸਤੇ ਉਹਨੂੰ ਪੜ੍ਹੀਏ, ਉਹਨੂੰ ਵਿਚਾਰੀਏ। ਮਹਾਰਾਜ ਜੀ ਕਹਿੰਦੇ ਫਿਰ ਉਹਨੂੰ ਜਾਣ ਪਾਵਾਂਗੇ, ਫਿਰ ਸਾਡਾ ਰਿਸ਼ਤਾ ਆਪਣੇ ਆਪ ਬਣੇਗਾ। ਖਸਮ ਨਾ ਜਾਣੇ ਆਪਣਾ ਅਵਰੀ ਕੋ ਚਿੱਤ ਲਾਏ। ਮਹਾਰਾਜ ਜੀ ਕਹਿੰਦੇ ਅਸੀਂ ਤਾਂ ਹੋਰਾਂ ਦੇ ਨਾਲ, ਦੂਜਿਆਂ ਦੇ ਨਾਲ ਚਿੱਤ ਜੋੜਿਆ ਹੋਇਆ। ਨਾਨਕ ਏਵ ਨਾ ਜਾਪਣੀ, ਨਾਨਕ ਏਵ ਨਾ ਜਾਪੀ ਕਰਤਾ ਕੇਤੀ ਦੇ ਸਜਾਏ। ਤੇ ਮਹਾਰਾਜ ਜੀ ਦੇਖੋ ਸ਼ਬਦ ਦੇ ਸ਼ਲੋਕ ਦੇ ਅਖੀਰ ਵਿੱਚ ਕਹਿ ਰਹੇ, ਨਾਨਕ ਏਵ ਨਾ ਜਾਪੀ। ਮਹਾਰਾਜ ਜੀ ਕਹਿੰਦੇ ਉਹਨੂੰ, ਮਹਾਰਾਜ ਜੀ ਕਹਿੰਦੇ ਐਵੇਂ ਨਹੀਂ ਪਛਾਣਿਆ ਜਾਂਦਾ ਜਪਣ ਤੋਂ ਬਿਨਾਂ, ਕਰਤਾ ਕੇਤੀ ਦੇ ਸਜਾਏ। ਮਹਾਰਾਜ ਜੀ ਕਹਿੰਦੇ ਉਹਦੀ ਸਜ਼ਾ ਦਾ ਪਤਾ ਨਹੀਂ ਲੱਗਦਾ, ਕਿਸੇ ਨੂੰ ਜਾਣਕਾਰੀ ਨਹੀਂ ਕਿ ਉਹ ਕਿੰਨੀ ਸਜ਼ਾ ਦੇਵੇਗਾ। ਸਾਨੂੰ ਕੋਈ ਜਾਣਕਾਰੀ ਨਹੀਂ ਸਾਡੇ ਗੁਣ ਔਗਣਾਂ ਦੀ, ਸਾਡੇ ਕੀਤੇ ਕਰਮਾਂ ਦੀ, ਉਹ ਕੀ ਸਜ਼ਾ ਦੇਵੇਗਾ, ਕਿੰਨੀ ਕੁ ਦੇਵੇਗਾ। ਮਹਾਰਾਜ ਜੀ ਕਹਿੰਦੇ ਕਹਿੰਦੇ ਏਵ ਨਾ ਜਾਪੀ ਕਰਤਾ ਕੇਤੀ ਦੇ ਸਜਾਏ। ਮਹਾਰਾਜ ਜੀ ਕਹਿੰਦੇ ਉਹ ਕਰਤੇ ਦਾ ਕੋਈ ਪਤਾ ਨਹੀਂ ਕਿਵੇਂ ਦੀ ਉਹਦੀ ਸਜ਼ਾ ਹੈ। ਮਹਲਾ ਤੀਜਾ। ਅਗਲਾ ਮਹਾਰਾਜ ਜੀ ਸ਼ਲੋਕ ਆਰੰਭ ਕਰਦੇ ਹਨ, ਸੱਚਾ ਨਾਮ ਧਿਆਈਐ ਸਭੋ ਵਰਤੈ ਸੱਚ। ਮਹਾਰਾਜ ਜੀ ਇਸ ਸ਼ਬਦ ਦੀ ਰਮਤਾ ਕਰਦੇ ਨੇ, ਕਹਿੰਦੇ ਭਾਈ ਸੱਚੇ ਨਾਮ ਨੂੰ ਧਿਆਉਂਦੇ ਰਹੀਏ, ਜਪਦੇ ਰਹੀਏ, ਸਭੋ ਵਰਤੇ ਸੱਚ। ਮਹਾਰਾਜ ਜੀ ਕਹਿੰਦੇ ਫਿਰ ਸੱਚ ਵਰਤੇਗਾ। ਜੇ ਸੱਚੇ ਨੂੰ ਕਰਤੇ ਨੂੰ ਸਲਾਹਾਂਗੇ, ਧਿਆਵਾਂਗੇ ਉਹਦੇ ਨਾਮ ਨੂੰ, ਕਿਉਂਕਿ ਉਹ ਉਹ ਸੱਚ ਸਾਰੀ ਸ੍ਰਿਸ਼ਟੀ ਦੇ ਵਿੱਚ ਵਰਤ ਰਿਹਾ, ਉਹਦਾ ਨਾਮ ਦੀ ਬਰਕਤ ਉਹ ਸੱਚਾ ਵਰਤ ਰਿਹਾ। ਤੇ ਸੱਚੇ ਨੂੰ ਧਿਆਉਣ ਦੇ ਨਾਲ ਮਹਾਰਾਜ ਜੀ ਕਹਿੰਦੇ ਸਾਡੇ ਅੰਦਰ ਵੀ ਸੱਚ ਆ ਜਾਵੇਗਾ। ਨਾਨਕ ਹੁਕਮ ਨਾ ਹੁਕਮ ਬੂਝ ਪਰਵਾਨ ਹੋਏ ਤਾਂ ਫਲ ਪਾਵੇ ਸੱਚ। ਤੇ ਮਹਾਰਾਜ ਜੀ ਜਵਾਬ ਦਿੰਦੇ ਹਨ, ਕਹਿੰਦੇ ਨਾਨਕ ਹੁਕਮ ਬੂਝ, ਮਹਾਰਾਜ ਜੀ ਕਹਿੰਦੇ ਜੇ ਉਹਦੇ ਹੁਕਮ ਨੂੰ ਬੁੱਝਣਾ ਸਾਨੂੰ ਆ ਜਾਵੇਗਾ ਤਾਂ ਫਲ ਪਾਵੇ ਸੱਚ। ਮਹਾਰਾਜ ਜੀ ਕਹਿੰਦੇ ਫਿਰ ਸੱਚਾ ਫਲ ਪ੍ਰਾਪਤ ਹੋ ਜਾਵੇਗਾ। ਜਦੋਂ ਉਹਨੂੰ ਧਿਆ ਧਿਆ ਕੇ ਉਹਦੇ ਗੁਣਾਂ ਨੂੰ ਸਮਝ ਸਮਝ ਕੇ ਹੁਕਮ ਮੰਨਣਾ ਸ਼ੁਰੂ ਕਰਾਂਗੇ, ਹੁਕਮ ਨੂੰ ਬੁੱਝ ਲਵਾਂਗੇ, ਪ੍ਰਵਾਨ ਹੋ ਜਾਵਾਂਗੇ, ਮਹਾਰਾਜ ਜੀ ਕਹਿੰਦੇ ਤਾਂ ਫਲ ਪਾਵੇ ਸੱਚ। ਮਹਾਰਾਜ ਜੀ ਕਹਿੰਦੇ ਫਿਰ ਪ੍ਰਾਪਤੀ ਹੋਵੇਗੀ। ਕਥਨੀ ਬਦਨੀ ਕਰਤਾ ਫਿਰੈ, ਹਉਮੈ ਮੂਲ ਨਾ ਬੁੱਝੀ ਅੰਧਾ ਕੱਚ ਨ ਕੱਚ।
ਤੇ ਮਹਾਰਾਜ ਜੀ ਕਹਿੰਦੇ ਨਹੀਂ ਤਾਂ ਲੋਕ ਜੀਭਾ ਤੋਂ ਐਵੇਂ ਮਹਾਰਾਜ ਜੀ ਕਹਿੰਦੇ ਕਥਨੀ ਕਰਦੇ ਹਨ। ਮਹਾਰਾਜ ਜੀ ਕਹਿੰਦੇ ਐਵੇਂ ਗੱਲਾਂ ਵੀ ਕਰੀ ਜਾਣੀਆਂ, ਮਹਾਰਾਜ ਜੀ ਕਹਿੰਦੇ ਆ ਵੀ ਸੁਣਾਈ ਵੀ ਜਾਣਾ, ਤੇ ਮਹਾਰਾਜ ਜੀ ਕਹਿੰਦੇ ਫਿਰ ਉਹਦੇ ਤੇ ਕਮਾਈ ਤੇ ਅਸਰ ਨਾ ਕਰਨਾ, ਫਿਰੇ ਹਉਮੈ ਮੂਲ ਨਾ ਬੁੱਝੀ। ਮਹਾਰਾਜ ਜੀ ਕਹਿੰਦੇ ਕਥਨੀ ਬਦਨੀ ਕਰਤਾ ਫਿਰੇ ਹਉਮੈ ਮੂਲ ਨਾ ਬੁੱਝੀ। ਮਹਾਰਾਜ ਜੀ ਕਹਿੰਦੇ ਜਿਹੜਾ ਮੂਲ ਹੈ ਨਾ ਉਹਨੂੰ ਤਾਂ ਬੁੱਝ ਹੀ ਨਹੀਂ ਪਾਇਆ, ਫਿਰ ਤੇ ਅੰਨੇ ਵਾਲਾ ਮਹਾਰਾਜ ਜੀ ਕਹਿੰਦੇ ਕੰਮ ਹੈ ਅੰਧਾ ਕੱਚ ਨ ਕੱਚ, ਜਿਵੇਂ ਅੰਨਾ ਹੈ ਨਾ ਜਿਹੜਾ, ਤੇ ਮਹਾਰਾਜ ਜੀ ਕਹਿੰਦੇ ਉਹੀ ਅਸੀਂ ਵੀ ਅੰਨੇ ਹੀ ਫਿਰ ਹਾਂ। ਮਹਾਰਾਜ ਜੀ ਕਹਿੰਦੇ ਅੰਨੇ ਵਾਲਾ ਵੀ ਸਾਡਾ ਕੰਮ ਹੈ, ਫਿਰ ਕੱਚਾ ਮਹਾਰਾਜ ਜੀ ਕਹਿੰਦੇ ਅਸੀਂ ਕੱਚੇ ਹਾਂ। ਕਥਨੀ ਜੇ ਬਾਹਰੋਂ ਗੱਲਾਂ ਵੀ ਕਰੀ ਜਾਣੀਆਂ, ਸੁਣਾਈ ਵੀ ਜਾਣਾ ਕਿ ਐ ਹੋ ਜਾਏਗਾ ਉਹ ਹੋ ਜਾਏਗਾ, ਪਰ ਕਰਤੇ ਨੂੰ ਸਮਝ ਨਾ ਪਾਣਾ ਮਹਾਰਾਜ ਜੀ ਕਹਿੰਦੇ ਫਾਲਤੂ ਦੀਆਂ ਗੱਲਾਂ ਹਨ। ਕਹਿੰਦੇ ਇਹ ਤੇ ਦੁਨੀਆ ਨੂੰ ਸੁਣਾਉਣ ਵਾਲੀ ਗੱਲ ਹੋਈ। ਮਹਾਰਾਜ ਜੀ ਕਹਿੰਦੇ ਕਹਿੰਦੇ ਵੀ ਕਹਿ ਵੀ ਦੇਣਾ ਤੇ ਉਹਦੇ ਤੇ ਅਸਰ ਵੀ ਨਾ ਹੋਣਾ। ਤੇ ਮਹਾਰਾਜ ਜੀ ਕਹਿੰਦੇ ਫਿਰ ਤਾਂ ਕੱਚਾ ਪਣ ਹੈ, ਅੰਧਾ ਅੰਨੇ ਵਾਲਾ ਕੰਮ ਹੈ। ਮਹਾਰਾਜ ਜੀ ਕਹਿੰਦੇ ਕੱਚਾ ਅੰਧਾ ਕੱਚ ਨ ਕੱਚ। ਮਹਾਰਾਜ ਜੀ ਕਹਿੰਦੇ ਫਿਰ ਉਹ ਹਾਲ ਹੈ। ਪੌੜੀ ਸੰਜੋਗ ਵਿਜੋਗ ਉਪਾਇਨ ਸ੍ਰਿਸ਼ਟੀ ਕਾ ਮੂਲ ਰਚਾਇਆ। ਕਰਤੇ ਨੇ ਪੌੜੀ ਦੀ ਆਰੰਭ ਕਰਦੇ ਨੇ ਮਹਾਰਾਜ। ਕਹਿੰਦੇ ਸੰਜੋਗ ਅਤੇ ਵਿਜੋਗ, ਇੱਕ ਸੰਜੋਗ ਹੁੰਦਾ, ਸੰਜੋਗ ਨਾਲ ਮਨੁੱਖ ਮਿਲਦਾ ਹੈ। ਜਦੋਂ ਸਾਡਾ ਸੰਜੋਗ ਹੁੰਦਾ ਨਾ ਤੇ ਸਾਡਾ ਮੇਲ ਹੁੰਦਾ ਕਿਸੇ ਚੀਜ਼ ਦੇ ਨਾਲ, ਮਨੁੱਖ ਨਾਲ ਜਾਂ ਜੀਵਾਂ ਨਾਲ ਜਾਂ ਕਿਸੇ ਵਸਤੂ ਦੇ ਨਾਲ, ਆਪਾਂ ਕਹਿੰਦੇ ਨਾ ਜਦ ਸੰਜੋਗ ਹੋਇਆ ਤਾਂ ਮਿਲਾਪ ਹੋਇਆ। ਇੱਕ ਵਿਜੋਗ ਹੁੰਦਾ ਤਾਂ ਮਨੁੱਖ ਵਿਛੜਦਾ। ਇਹ ਦੋਵੇਂ ਚੀਜ਼ਾਂ ਹਨ ਸ੍ਰਿਸ਼ਟੀ ਵਿੱਚ। ਇਹ ਦੋਵਾਂ ਨੂੰ ਪੈਦਾ ਕਰਕੇ ਮਹਾਰਾਜ ਜੀ ਕਹਿੰਦੇ ਉਪਾਇਨ। ਪਹਿਲੋਂ ਮਹਾਰਾਜ ਜੀ ਕਹਿੰਦੇ ਸੰਜੋਗ ਵਿਜੋਗ ਉਹਨੇ ਪੈਦਾ ਕੀਤਾ, ਇੱਥੋਂ ਸ੍ਰਿਸ਼ਟੀ ਦਾ ਮੂਲ ਮਹਾਰਾਜ ਜੀ ਨੇ ਬੰਨਿਆ। ਪਾਤਸ਼ਾਹ ਜੀ ਕਹਿੰਦੇ ਸੰਜੋਗ ਵਿਜੋਗ ਉਪਾਇਨ ਸ੍ਰਿਸ਼ਟੀ ਕਾ ਮੂਲ ਰਚਾਇਆ। ਮਹਾਰਾਜ ਜੀ ਕਹਿੰਦੇ ਸ੍ਰਿਸ਼ਟੀ ਦਾ ਮੂਲ ਇੱਥੋਂ ਰਚਨਾ ਕੀਤਾ। ਹੁਕਮੀ ਸਿਸ਼ਟ ਸਾਜਿਅਨ ਜੋਤੀ ਜੋਤ ਮਿਲਾਇਆ। ਮਹਾਰਾਜ ਜੀ ਕਹਿੰਦੇ ਹੁਕਮ ਦੇ ਵਿੱਚ ਉਹਦੇ ਸ੍ਰਿਸ਼ਟੀ ਦੀ ਸਾਜਨਾ ਹੋਈ, ਸ੍ਰਿਸ਼ਟੀ ਦੀ ਮਹਾਰਾਜ ਜੀ ਕਹਿੰਦੇ ਸ੍ਰਿਸ਼ਟੀ ਬਣੀ, ਸੰਸਾਰ ਬਣਿਆ ਉਹਦੇ ਹੁਕਮ ਦੇ ਵਿੱਚ। ਮਹਾਰਾਜ ਜੀ ਕਹਿੰਦੇ ਫਿਰ ਉਹਨੇ ਜੋਤ ਦੇ ਵਿੱਚ ਜੋਤ ਮਿਲਾਤੀ, ਆਤਮਾ ਦੇ ਵਿੱਚ ਆਪਣੀ ਜੋਤ ਮਿਲਾਤੀ। ਜੋਤੀ ਹੂੰ ਸਭ ਚਾਨਣਾ ਸਤਿਗੁਰ ਸ਼ਬਦ ਸੁਨਾਇਆ। ਉਹਦੀ ਜੋਤ ਦੇ ਵਿੱਚ ਹੀ ਚਾਨਣਾ ਹੈ, ਜੋਤੀ ਹੂੰ ਸਭ ਚਾਨਣਾ। ਮਹਾਰਾਜ ਜੀ ਕਹਿੰਦੇ ਜੋਤ ਦੇ ਵਿੱਚ ਹੀ ਉਹਦੀ ਦੇ ਚਾਨਣਾ ਪ੍ਰਕਾਸ਼ ਹੈ। ਸਤਿਗੁਰ ਸ਼ਬਦ ਸੁਨਾਇਆ। ਜਦੋਂ ਸੱਚੇ ਗੁਰੂ ਦਾ ਸ਼ਬਦ ਸਾਨੂੰ ਸੁਣਨ ਲੱਗ ਪਿਆ ਆਤਮਿਕ ਤੌਰ ਤੇ।
ਜਦੋਂ ਉਹਦਾ ਸ਼ਬਦ ਸਾਡੇ ਅੰਦਰ ਸੁਣਨ ਲੱਗ ਗਿਆ, ਮਹਾਰਾਜ ਜੀ ਕਹਿੰਦੇ ਉਹਦੀ ਜੋਤ ਦਾ ਚਾਨਣ ਅੰਦਰ ਆਪਣੇ ਆਪ ਹੋ ਜਾਣਾ। ਫਿਰ ਬਾਹਰੋਂ ਚਾਨਣ ਕਰਨ ਦੀ ਲੋੜ ਨਹੀਂ ਪੈਣੀ, ਫਿਰ ਬਾਹਰੋਂ ਭੱਜਣ ਦੀ ਲੋੜ ਨਹੀਂ ਪੈਣੀ। ਮਹਾਰਾਜ ਜੀ ਤੁਹਾਨੂੰ ਦਰਸਾਤਾ, ਦੱਸਤਾ, ਕਹਿੰਦੇ ਜੋ ਤੂੰ ਸਭ ਚਾਨਣਾ ਸਤਿਗੁਰ ਸ਼ਬਦ ਸੁਨਾਇਆ। ਜਦੋਂ ਸਾਨੂੰ ਅੰਦਰੋਂ ਸ਼ਬਦ ਸਤਿਗੁਰੂ ਨੇ ਸੁਣਾਤਾ, ਸਾਨੂੰ ਸੁਣਨ ਲੱਗ ਪਿਆ, ਪਾਤਸ਼ਾਹ ਜੀ ਕਹਿੰਦੇ ਫਿਰ ਜੋਤ ਦਾ ਚਾਨਣ ਆਪਣੇ ਆਪ ਅੰਦਰ ਹੋ ਜਾਵੇਗਾ, ਆਤਮਾ ਦੇ ਪਾਪਾਂ ਦਾ ਅੰਧੇਰਾ, ਔਗਣਾਂ ਦਾ ਅੰਧੇਰਾ ਨਾਸ ਹੋ ਜਾਵੇਗਾ। ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਸਿਰ ਧੰਦੇ ਲਾਇਆ। ਮਹਾਰਾਜ ਜੀ ਕਹਿੰਦੇ ਬ੍ਰਹਮਾ ਵਿਸ਼ਨ ਮਹੇਸ਼, ਸ਼ਿਵ ਜੀ ਬ੍ਰਹਮਾ ਵਿਸ਼ਨੂੰ ਅਤੇ ਸ਼ਿਵ ਜੀ ਤ੍ਰੈ, ਮਹਾਰਾਜ ਜੀ ਕਹਿੰਦੇ ਤ੍ਰੈ ਗੁਣ, ਇਹਨਾਂ ਨੂੰ ਤ੍ਰੈ ਗੁਣ ਬਖਸ਼ ਕੇ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਧੰਦੇ ਸਿਰ ਧੰਦੇ ਲਾਇਆ। ਮਹਾਰਾਜ ਜੀ ਕਹਿੰਦੇ ਐਸੇ ਦੇਵਤਿਆਂ ਨੂੰ ਵੀ ਉਹਨੇ ਧੰਦਾ ਬਖਸ਼ਤਾ। ਪਰਮਾਤਮਾ ਨੇ ਬ੍ਰਹਮਾ ਨੂੰ, ਵਿਸ਼ਨੂੰ ਨੂੰ, ਮਹੇਸ਼ ਨੂੰ, ਸ਼ਿਵ ਜੀ ਨੂੰ ਤ੍ਰੈ ਤ੍ਰੈ ਗੁਣ ਬਖਸ਼ ਕੇ ਮਹਾਰਾਜ ਜੀ ਕਹਿੰਦੇ ਸਿਰ ਧੰਦੇ ਲਾਇਆ। ਉਹਨਾਂ ਨੂੰ ਧੰਦਿਆਂ ਤੇ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਵਿਕਾਰ ਬਖਸ਼ਤੀ। ਮਾਇਆ ਕਾ ਮੂਲ ਰਚਾਇਓਨ ਤੁਰਿਆ ਸੁਖ ਪਾਇਆ। ਇੱਥੇ ਸ਼ਬਦ ਦੀ ਸਮਾਪਤੀ ਹੁੰਦੀ ਹੈ ਪੌੜੀ ਦੀ। ਕਹਿੰਦੇ ਮਾਇਆ ਕਾ ਮੂਲ ਤ੍ਰੈ ਗੁਣ। ਮਹਾਰਾਜ ਜੀ ਕਹਿੰਦੇ ਤੁਰੀਆ ਅਵਸਥਾ ਦੇ ਵਿੱਚ ਮਾਇਆ ਦਾ ਮੂਲ ਹੈ ਨਾ ਜਿਹੜਾ, ਉਹ ਰਚਿਆ ਮਾਲਕ ਨੇ, ਹਰੀ ਨੇ। ਉਹ ਮਾਇਆ ਦੇ ਵਿੱਚੋਂ ਜਦੋਂ ਤੁਰੀਆ ਅਵਸਥਾ ਦੇ ਵਿੱਚ ਮਨੁੱਖ ਪਹੁੰਚਦਾ ਹੈ, ਪਾਤਸ਼ਾਹ ਜੀ ਕਹਿੰਦੇ ਫਿਰ ਸੁੱਖ ਪਾਇਆ। ਕਹਿੰਦੇ ਉਹ ਅਸਲੀ ਸੁੱਖ ਹੁੰਦਾ ਹੈ। ਇਹ ਮਾਇਆ ਦੇ ਜਿੰਨੇ ਸੁੱਖ ਹਨ, ਇਹ ਤਾਂ ਬਣਾਉਟੀ ਹਨ ਸੰਸਾਰ ਦੇ ਵਿੱਚ ਜਿੰਨੇ ਭੋਗਦੇ ਆ। ਮਹਾਰਾਜ ਜੀ ਕਹਿੰਦੇ ਉਸ ਤੋਂ ਉੱਪਰ ਜਦੋਂ ਬੰਦਾ ਜਾਂਦਾ ਹੈ ਤੁਰੀਆ ਅਵਸਥਾ ਵਿੱਚ, ਫਿਰ ਉਹ ਆਤਮਿਕ ਸੁੱਖ ਮਾਣਦਾ ਹੈ। ਮਹਾਰਾਜ ਜੀ ਕਹਿੰਦੇ ਫਿਰ ਉਹ ਸੁੱਖ ਪਾ ਲੈਂਦਾ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਸ਼ਲੋਕ ਪੌੜੀ ਦੀ ਸਮਾਪਤੀ ਹੁੰਦੀ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ। ਪਾਤਸ਼ਾਹ ਜੀ ਸਮੱਤ ਬਖਸ਼ਣ, ਆਈਆਂ ਮਾਈ ਭਾਈ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।